ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪੋ ਆਪਣੇ ਘਰਾਂ ਦੇ ਵਿੱਚ ਗਰਮ ਗਰਮ ਚਾਹ ਪੀਂਦੇ ਹੋਵੋਗੇ, ਰਜਾਈਆਂ ਦੇ ਵਿੱਚ ਬੈਠੇ ਹੋਵੋਗੇ ਤੇ ਕੁਛ ਮੇਰੇ ਵਰਗੀਆਂ ਭੈਣਾਂ ਮੇਰੇ ਵਾਂਗ ਕੰਮ ਕਰਦੀਆਂ ਫਿਰਦੀਆਂ ਹੋਣਗੀਆਂ। ਤੇ ਸਾਨੂੰ ਲੇਡੀਜ਼ ਨੂੰ ਤਾਂ ਗਰਮੀ ਹੋਵੇ ਸਰਦੀ ਹੋਵੇ, ਡਿਊਟੀ ਜਿਹੜੀ ਰੱਬ ਨੇ ਪੱਕੀ ਲਾ ਕੇ ਭੇਜੀ ਹੋਈ ਆ, ਸਾਡੀ ਰੱਬ ਨੇ ਡਿਊਟੀ ਲਾਈ ਆ ਘਰ ਦੇ ਝਾੜੂ ਪੋਚੇ 'ਤੇ। ਸਾਡੀ ਇਹ ਪੱਕੀ ਡਿਊਟੀ ਆ ਹੈ ਨਾ, ਵੀ ਜੇ ਠੰਡ ਠੰਡ ਕਰੀ ਜਾਈਏ ਤਾਂ ਫਿਰ ਘਰ ਨਹੀਂ ਵਧੀਆ ਲੱਗਦਾ ਹੈਗਾ ਹੈ ਨਾ, ਗੰਦਾ ਗੰਦਾ ਜਿਹਾ ਵਧੀਆ ਨਹੀਂ ਲੱਗਦਾ ਹੈਗਾ। ਅਤੇ ਮੈਂ ਮੋਰਨਿੰਗ ਦਾ ਟਾਈਮ ਸੀ, ਐਵੇਂ ਜ਼ਿਆਦਾ ਜਲਦੀ ਜਲਦੀ ਵੀ ਨਹੀਂ ਸੀਗਾ, ਆਪਾਂ ਕਹੀਏ ਵੀ ਹੈ ਨਾ ਸਵੇਰ ਦੇ 6 ਵਜੇ ਜਾਂ ਆਪਾਂ 5 ਵਜੇ ਝਾੜੂ ਲਾਉਂਦੇ ਹਾਂ। ਅਤੇ ਇੰਨੀ ਠੰਡ ਦੇ ਵਿੱਚ ਮੈਂ ਤਾਂ ਉੱਠਦੀ ਓ 6 ਵਜੇ ਆ, ਕਿਉਂਕਿ ਬੱਚਿਆਂ ਨੇ ਜਿਹੜਾ ਆ ਵੱਡੇ ਬੇਟੇ ਨੇ ਲੇਟ ਜਾਣਾ ਹੁੰਦਾ ਆ, ਉਹ 8 ਕੁ ਵਜੇ ਜਾਂਦਾ ਆ। ਅਤੇ ਜੁਝਾਰ ਤੁਹਾਨੂੰ ਪਤਾ ਘਰੇ ਆ, ਛੁੱਟੀਆਂ ਨੇ ਉਹਨੂੰ ਹੈ ਨਾ। ਜੁਝਾਰ ਤਾਂ ਉੱਠਦਾ ਵੀ 10-11 ਵਜੇ ਆ, ਮੈਂ ਉਹਨੂੰ ਉਠਾਉਂਦੀ ਨਹੀਂ ਹੈਗੀ। 9 ਕੁ ਵਜੇ ਤਾਂ ਉਹ ਦੁੱਧ ਪੀਂਦਾ, ਫਿਰ ਜਾਣੀ ਕਿ ਬਸ ਮੈਂ ਉਹਨੂੰ ਇਹੀ ਕਹਿੰਦੀ ਹਾਂ ਵੀ ਤੂੰ ਰਜਾਈ 'ਚ ਪਿਆ ਰਹਿ, ਵੀ ਕੀ ਕਰਨਾ ਆ ਬਾਹਰ, ਤੁਹਾਨੂੰ ਪਤਾ ਵੀ ਕਿੰਨੇ ਦਿਨ ਹੋ ਗਏ ਹੈ ਨਾ ਸਨਲਾਈਟ ਤਾਂ ਆਈ ਨਹੀਂ, ਧੁੱਪ ਤਾਂ ਆਈ ਨਹੀਂ ਹੈਗੀ, ਫਿਰ ਉਹਦੇ ਕਰਕੇ ਉਹਨੂੰ ਰਜਾਈ 'ਚ ਬੈਠਣ ਦਈਦਾ ਆ। ਅਤੇ ਇੱਥੇ ਮੈਂ ਲਾਉਂਦੀ ਸੀਗੀ ਜੀ ਝਾੜੂ ਵਿਹੜੇ ਦੇ ਵਿੱਚ। ਅਤੇ ਅੱਜ ਜਿਹੜਾ ਧੁੰਦ ਵੈਸੇ ਘੱਟ ਸੀ ਪਰ ਠੰਡ ਬਹੁਤ ਜ਼ਿਆਦਾ ਸੀਗੀ, ਹੱਦੋਂ ਵੱਧ ਠੰਡ ਸੀ। ਹੁਣ ਤੁਸੀਂ ਕਹਿਣਾ ਵੀ ਠੰਡ ਦੇ ਵਿੱਚ ਤੁਸੀਂ ਨਾ ਸਿਰ 'ਤੇ ਟੋਪੀ ਲਈ ਆ ਨਾ ਸ਼ਾਲ ਲਿਆ, ਸ਼ਾਲ ਲੈ ਕੇ ਝਾੜੂ ਨਹੀਂ ਲੱਗਦਾ ਹੈਗਾ ਅਤੇ ਫਿਰ ਤਾਂ ਸ਼ਾਲ ਹੀ ਸਾਂਭਿਆ ਜਾਂਦਾ ਹੈ ਨਾ, ਵੱਡਾ ਸਾਰਾ ਜੇ ਆਪਾਂ ਉੱਪਰ ਸ਼ਾਲ ਲੈ ਲੈਂਦੇ ਹਾਂ ਫਿਰ ਉਹਦੇ ਨਾਲ ਝਾੜੂ ਕੋਈ ਕੰਮ ਨਹੀਂ ਹੁੰਦਾ, ਬਸ ਇਹੀ ਰੱਖ ਲਓ ਵੀ ਉੱਪਰ ਸ਼ਾਲ ਲੈ ਕੇ ਕੋਈ ਕੰਮ ਨਹੀਂ ਹੁੰਦਾ ਹੈਗਾ। ਅਤੇ ਟੋਪੀ ਮੈਂ 2-4 ਕੁ ਦਿਨ ਤਾਂ ਲੈ ਕੇ ਰੱਖੀ ਨਾ ਸਿਰ 'ਤੇ। ਅਤੇ ਆਹ ਦੇਖੋ ਜੁਝਾਰ ਉੱਠ ਕੇ ਆ ਗਿਆ ਸੀ, ਵਾਸ਼ਰੂਮ ਆਇਆ ਸੀਗਾ ਅਤੇ ਬਸ ਇੱਥੇ ਇਹਨੂੰ ਇਹ ਕਹਿਤਾ ਸੀ ਵੀ ਜਾ ਕੇ ਅੰਦਰ ਪੈ ਜਾ।
Good morning.
ਅਤੇ ਟੋਪੀ ਮੈਂ 2-4 ਕੁ ਦਿਨ ਲਈ ਅਤੇ ਫਿਰ ਨਾ ਉਹਨੇ ਮੇਰੇ ਵਾਲ ਤੋੜਤੇ, ਵਾਲ ਤਾਂ ਮੇਰੇ ਪਹਿਲਾਂ ਹੀ ਬਹੁਤ ਘੱਟ ਨੇ ਅਤੇ ਫਿਰ ਆਪਾਂ ਲਈ ਨਹੀਂ। ਅਤੇ ਧੁੰਦ ਤੁਸੀਂ ਦੇਖ ਸਕਦੇ ਹੋ, ਬਾਹਰਲਾ ਮੌਸਮ ਦੇਖੋ, ਧੁੰਦ ਪਈ ਹੋਈ ਹੈ ਨਾ, ਅੰਦਰ ਧੁੰਦ ਘੱਟ ਲੱਗਦੀ ਹੈ, ਬਾਹਰ ਖੇਤਾਂ ਦੇ ਵਿੱਚ ਧੁੰਦ ਬਹੁਤ ਆ। ਅਤੇ ਇੱਕ ਨਾ ਸਵੇਰੇ ਸਵੇਰੇ ਕੰਮ ਕਰਨ ਨੂੰ ਬਹੁਤ ਮਨ ਕਰਦਾ ਆ, ਜਾਨਵਰਾਂ ਦੀਆਂ ਆਵਾਜ਼ਾਂ ਕਿੰਨੀਆਂ ਵਧੀਆ ਲੱਗਦੀਆਂ ਅਤੇ ਬਾਹਰਲਾ ਵਾਤਾਵਰਨ ਹੀ ਕੁਛ ਬਹੁਤ ਵਧੀਆ ਹੁੰਦਾ ਨਾ। ਸਵੇਰੇ ਸਵੇਰੇ ਕੰਮ ਕਰਨ ਨੂੰ ਮਨ ਬਹੁਤ ਕਰਦਾ, ਠੰਡ ਹੋਵੇ ਜੇ ਤਾਂ ਠੰਡ ਮੰਨ ਲਈ, ਮੇਰਾ ਤਾਂ ਸੁਭਾਅ ਆ, ਜੇ ਤਾਂ ਮੈਂ ਠੰਡ ਮੰਨ ਗਈ ਫਿਰ ਤਾਂ ਨਹੀਂ ਮੈਂ ਕਰਦੀ ਕੰਮ, ਫਿਰ ਤਾਂ ਮੈਂ ਠੰਡ ਠੰਡ ਕਰਕੇ ਰਜਾਈ 'ਚ ਬੈਠੂੰਗੀ ਹੈ ਨਾ। ਜੇ ਮੈਂ ਨਾ ਮੰਨਾਂ ਫਿਰ ਤਾਂ ਮੈਂ ਨਾ ਭਾਵੇਂ ਸ਼ਾਲ ਤਾਂ ਕੀ ਲੈਣਾ, ਟੋਪੀ ਕੋਟੀ ਭਾਵੇਂ ਕੁਛ ਵੀ ਨਾ ਹੋਵੇ, ਫਿਰ ਮੈਂ ਕੰਮ ਕਰਦੀ ਨੇ ਫਿਰੀ ਜਾਣਾ ਹੈ ਨਾ। ਪਤਾ ਨਹੀਂ ਫਿਰ ਕੀ ਹੈ ਨਾ ਉਹ ਹੋ ਜਾਂਦਾ ਆ, ਸਰੀਰ ਦੇ ਵਿੱਚ ਗਰਮਾਹਟ ਜਿਹੀ ਆ ਜਾਂਦੀ ਆ ਕੰਮ ਕਰਦੇ ਕਰਦੇ। ਉਹ ਹੁੰਦਾ ਵੀ ਆ ਹੈ ਨਾ, ਜੇ ਆਪਾਂ ਕੰਮ ਕਰਨ ਲੱਗੇ ਰਹਿੰਦੇ ਹਾਂ ਅਤੇ ਫਿਰ ਬਸ ਆਈਂ ਹੁੰਦਾ ਵੀ ਬਸ ਹੁਣ ਤਾਂ ਕੰਮ ਕਰਦੇ ਹੀ ਫਿਰੀ ਜਾਓ। ਅਤੇ ਲਓ ਜੀ, ਗੱਲਾਂ ਕਰਦੇ ਕਰਦੇ ਆਪਣਾ ਝਾੜੂ ਜਿਹੜਾ ਅੰਦਰ ਸਾਰੇ ਕਿਤੇ ਲੱਗ ਗਿਆ ਅਤੇ ਹੁਣ ਇੱਥੇ ਮੈਂ ਗੇਟ ਤੋਂ ਬਾਹਰ ਲਾ ਰਹੀ ਸੀਗੀ। ਅਤੇ ਵਧੀਆ ਲੱਗਦਾ ਆ ਹੈ ਨਾ, ਦੇਲੀਆਂ ਜਿਹੜੀਆਂ ਸੁੰਬਰੀਆਂ ਜਾਂਦੀਆਂ ਨੇ, ਵਧੀਆ ਝਾੜੂ ਲੱਗ ਜਾਂਦਾ, ਸਾਫ਼ ਸੁਥਰਾ ਵਧੀਆ ਲੱਗਦਾ ਆ।
ਅਤੇ ਪਲੀਜ਼ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਐਂਡ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਬਹੁਤ ਜ਼ਿਆਦਾ ਲੋੜ ਆ ਤੁਹਾਡੀ ਸਪੋਰਟ ਦੀ। ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਅਤੇ ਝਾੜੂ ਜਿਹੜਾ ਆਪਣਾ ਲੱਗ ਗਿਆ, ਫਾਈਨਲ ਹੋ ਗਿਆ ਝਾੜੂ ਦਾ ਕੰਮ। ਅਤੇ ਲਓ ਜੀ, ਹੁਣ ਇੱਥੇ ਆ ਇੰਨੇ ਕੁ ਵਿਹੜੇ ਦੇ ਵਿੱਚ ਨਾ, ਵਿਹੜਾ ਸਾਡਾ ਛੋਟਾ ਹੀ ਆ, ਇੰਨਾ ਜ਼ਿਆਦਾ ਵੱਡਾ ਨਹੀਂ ਹੈਗਾ, ਅਤੇ ਜਿੰਨਾ ਹੈਗਾ ਸਾਰਾ ਪੱਕਾ ਹੀ ਆ, ਕੱਚਾ ਆਪਣੇ ਹੈ ਨਹੀਂ ਗਾ। ਕੱਚਾ ਤਾਂ ਗੇਟ ਤੋਂ ਬਾਹਰ ਰਸਤਾ ਹੀ ਆ, ਅਤੇ ਉੱਥੋਂ ਮਿੱਟੀ ਜਿਹੜੀ ਆ ਹੱਦੋਂ ਵੱਧ ਆਉਂਦੀ ਆ। ਅਤੇ ਇੱਥੇ 2 ਦਿਨ ਮੈਂ ਪੋਚਾ ਨਹੀਂ ਸੀ ਲਾਇਆ, ਠੰਡ ਠੰਡ ਕਰਕੇ ਬਸ ਝਾੜੂ ਲਾ ਕੇ ਸਾਰ ਲਿਆ ਸੀ। ਅਤੇ ਹੁਣ ਮੈਂ ਲੱਗੀ ਹੋਈ ਸੀਗੀ ਇੱਥੇ ਪੋਚਾ ਲਾਉਣ, ਅਤੇ ਪੋਚਾ ਲਾਏ 'ਤੇ ਇੰਨਾ ਵਧੀਆ ਲੱਗਦਾ, ਚਮਕਦਾ ਬਹੁਤ ਵਧੀਆ, ਹੈ ਨਾ। ਇੱਕ ਤਾਂ ਮੈਨੂੰ ਐਂ ਹੁੰਦਾ ਵੀ ਜਦੋਂ ਗੀਜ਼ਰ ਦੇ ਵਿੱਚ ਅੱਗ ਪਾ ਦਿੰਦੇ ਹਾਂ, ਧੂੰਆਂ ਹੋ ਜਾਂਦਾ, ਮੈਨੂੰ ਤਾਂ ਐਂ ਲੱਗਦਾ ਵੀ ਇੱਥੇ ਧੂੰਆਂ ਹੀ ਜੰਮ ਗਿਆ ਸਾਰਾ ਆ ਕੇ, ਹੈ ਨਾ। ਅਤੇ ਇੱਥੇ ਮੈਂ ਹੁਣ ਝਾੜੂ ਲਾਉਣ ਪੋਚਾ ਲਾਉਣ ਲੱਗੀ ਹੋਈ ਸੀ। ਝਾੜੂ ਮੈਂ ਇੱਥੇ ਪਹਿਲਾਂ ਲਾ ਗਈ ਸੀਗੀ। ਅਤੇ ਪੋਚਾ ਲਾਏ 'ਤੇ ਇੰਨਾ ਵਧੀਆ ਲੱਗਦਾ, ਇੰਨਾ ਕੁ ਵਿਹੜਾ ਇਹ ਨਾ, ਅਸੀਂ ਇੱਥੇ ਬੈਠਣਾ ਹੁੰਦਾ ਆ ਜਦੋਂ ਧੁੱਪ ਨਿਕਲਦੀ ਆ। ਹੁਣ ਤਾਂ 2-3 ਦਿਨ ਹੋ ਗਏ ਧੁੱਪ ਨਿਕਲੀ ਹੋਈ ਨਹੀਂ ਹੈਗੀ ਚੱਜ ਨਾਲ। ਅਤੇ ਹੁਣ ਰੱਬ ਦੇ ਬਸ ਆਸਾਂ ਨੇ ਵੀ ਜੇ ਮੀਂਹ ਪਾ ਕੇ ਨਿਖਾਰ ਦੇਵੇ ਜਾਂ ਧੁੱਪ ਕੱਢ ਦੇਵੇ, ਫਿਰ ਵਧੀਆ ਲੱਗਣ ਦੇਣ, ਹੈ ਨਾ, ਨਾਲੇ ਕੰਮ ਕਰਨ ਨੂੰ ਦਿਲ ਕਰਦਾ। ਅਤੇ ਦੇਖੋ ਪੋਚੇ ਦੇ ਵਿੱਚ ਬਹੁਤ ਜ਼ਿਆਦਾ ਮਿੱਟੀ ਨਿਕਲੀ, ਕਾਲਾ ਕਾਲਾ ਜਿਹਾ। ਅਤੇ ਮੈਂ ਫਿਰ ਜਾਣੀ ਕਿ ਸਬਰ ਨਹੀਂ ਸੀ ਆਇਆ, ਇੱਕ ਵਾਰੀ ਪੋਚਾ ਲਾ ਕੇ ਫਿਰ ਮੈਂ ਦੁਬਾਰਾ ਫੇਰ ਲਾਉਣ ਲੱਗ ਗਈ। ਮੈਂ ਕਿਹਾ ਇੱਕ ਵਾਰੀ ਹੋਰ ਲਾਉਂਦੀ ਹਾਂ, ਫਿਰ ਚਮਕੂਗਾ ਫਰਸ਼। ਅਤੇ ਅੱਜ ਜਾਣੀ ਕਿ ਫਰਸ਼ ਦੀ ਸ਼ਾਮਤ ਆਈ ਹੋਈ ਸੀਗੀ, ਬਸ ਇਹੀ ਸਮਝ ਲਓ। ਚੰਗੀ ਤਰ੍ਹਾਂ ਮੈਂ ਪੋਚਾ ਲਾ ਤਾ ਅਤੇ ਉਸ ਤੋਂ ਬਾਅਦ ਆਪਾਂ ਨੇ ਚੱਕ ਲਏ ਫਿਰ ਇੱਧਰ ਧੋਣਾ ਤੀ ਸਾਰਾ। ਇੰਨਾ ਕੁ ਜਾਣੀ ਕਿ ਵੀ ਮਤਲਬ ਇੰਨੇ ਕੁ ਵਿਹੜੇ ਦੇ ਵਿੱਚ ਇਹ ਸੁੰਬਰਨਾ ਵੀ ਹੁੰਦਾ, ਧੋਣਾ ਵੀ ਹੁੰਦਾ ਅਤੇ ਐਂਡ ਪੋਚਾ ਵੀ ਲਾਉਣਾ ਹੁੰਦਾ। ਜੇ ਇਹ ਕੰਮ ਹੋ ਜਾਵੇ ਫਿਰ ਮਨ ਨੂੰ ਇੰਨੀ ਸੰਤੁਸ਼ਟੀ ਮਿਲਦੀ ਆ ਵੀ ਆਪਣਾ ਕੰਮ ਫਾਈਨਲ ਹੋ ਗਿਆ। ਅਤੇ ਹੁਣ ਇਸ ਤੋਂ ਬਾਅਦ ਆਪਾਂ ਨੇ ਹੁਣ ਪੈਪ ਲਾ ਲਿਆ ਅਤੇ ਪੈਪ ਲਾ ਕੇ ਹੁਣ ਰਗੜ 'ਤੇ ਲੈਟਰਿਨ ਬਾਥਰੂਮ ਸਾਰਾ ਧੋਤਾ, ਅੱਧਾ ਕੁ ਵਿਹੜਾ ਵੀ ਧੋਨੇ ਹੁੰਦੇ ਆ ਨਾਲ, ਅਤੇ ਬਾਥਰੂਮ ਵਗੈਰਾ ਵੀ ਆਪਾਂ ਚੰਡ ਤੇ। ਅਤੇ ਠੰਡ ਹੋਵੇ ਚਾਹੇ ਗਰਮੀ ਹੋਵੇ, ਔਰਤਾਂ ਵਿਚਾਰੀਆਂ ਨੂੰ ਤਾਂ ਟੇਕ ਨਹੀਂ ਹੈਗੀ, ਹੈ ਨਾ। ਕੰਮ ਤਾਂ ਕਰਨਾ ਹੀ ਪੈਂਦਾ, ਟਾਈਮ 'ਤੇ ਘਰ ਵੀ ਸਾਫ਼ ਕਰਨਾ ਪੈਂਦਾ, ਟਾਈਮ 'ਤੇ ਕੱਪੜੇ ਵੀ ਧੋ ਕੇ ਦੇਣੇ ਪੈਂਦੇ ਆ, ਟਾਈਮ 'ਤੇ ਖਾਣਾ ਵੀ ਦੇਣਾ ਪੈਂਦਾ। ਅਤੇ ਠੰਡ ਦੇ ਵਿੱਚ ਤਾਂ ਮੈਨੂੰ ਲੱਗਦਾ ਡਿਊਟੀ ਜ਼ਿਆਦਾ ਹੀ ਹੋ ਜਾਂਦੀ ਆ ਹਰ ਇੱਕ ਚੀਜ਼, ਕਿਉਂਕਿ ਗਰਮੀ ਦੇ ਵਿੱਚ ਤਾਂ ਪਾਣੀ ਪੀਣਾ ਹੁੰਦਾ ਜਾਂ ਹੈ ਨਾ ਵੀ ਮਤਲਬ ਨਿੰਬੂ ਪਾਣੀ ਅਗਲਾ ਆਪ ਵੀ ਬਣਾ ਲੈਂਦਾ ਆ ਅਤੇ ਬੱਚੇ ਵੀ ਬਣਾ ਲੈਂਦੇ ਆ, ਹੈ ਨਾ, ਜਾਂ ਫਿਰ ਠੰਡਾ ਵਗੈਰਾ ਪੀ ਲੈਂਦੇ ਆ। ਅਤੇ ਹੁਣ ਸਰਦੀ ਦੇ ਵਿੱਚ ਸਾਰਿਆਂ ਨੇ ਗਰਮ ਗਰਮ ਖਾਣਾ ਤਾਂ ਮੰਮੀ ਤੋਂ ਹੀ ਭਾਲਣਾ ਹੁੰਦਾ ਆ। ਮੰਮੀ ਹੋਊਗੀ ਤਾਂ ਗਰਮ ਖਾਣਾ ਦਊਗੀ। ਅਤੇ ਗੀਜ਼ਰ ਥੱਲਿਓਂ ਸਵਾਹ ਜਿਹੜੀ ਮੈਂ ਪਹਿਲਾਂ ਚੱਕਤੀ ਸੀ, ਫਿਰ ਵੀ ਉੱਥੇ ਸਵਾਹ ਹੁੰਦੀ ਆ, ਫਿਰ ਵੀ ਤਾਂ ਉਹਦੇ ਕਰਕੇ ਜ਼ਿਆਦਾ ਧੋਣਾ ਪੈਂਦਾ ਗੀਜ਼ਰ ਕਰਕੇ, ਨਹੀਂ ਤਾਂ ਧੋਤੇ ਬਿਨਾਂ ਸਰ ਵੀ ਜਾਵੇ, ਹੈ ਨਾ। ਫਿਰ ਮੈਨੂੰ ਉਹ ਵਧੀਆ ਨਹੀਂ ਲੱਗਦਾ, ਉਨਾ ਕੁ ਥਾਂ ਤਾਂ ਮੈਨੂੰ ਭੈੜਾ ਭੈੜਾ ਲੱਗੀ ਜਾਂਦਾ। ਅਤੇ ਜਿਹੜੀ ਚੀਜ਼ ਰਹਿ ਜਾਵੇ ਤਾਂ ਰਹਿ ਜਾਵੇ। ਅਤੇ ਆਹ ਦੀਵਾਲੀ ਮੌਕੇ ਟਾਈਲਾਂ ਜਿਹੜੀਆਂ ਰਹਿ ਗਈਆਂ ਤਾਂ ਰਹਿ ਗਈਆਂ ਬਸ, ਇਹਨਾਂ ਦੀ ਸ਼ਾਮਤ ਪਤਾ ਨਹੀਂ ਕਦੋਂ ਆਉਣੀ ਆ, ਮੈਨੂੰ ਨਹੀਂ ਪਤਾ। ਹੁਣ ਠੰਡ ਠੁੰਡ ਲੰਘੀ ਅਤੇ ਬਾਅਦ ਦੇ ਵਿੱਚ ਦੇਖਾਂਗੇ।
ਜਾਂ ਕਹਿੰਦੇ ਹੁੰਦੇ ਆ ਜਾਂ ਜਦੇ ਜਾਂ ਕਦੇ, ਹੁਣ ਤਾਂ ਕਦੇ ਹੀ ਹੋ ਗਈ ਬਸ। ਦੇਖੀ ਜਾਊਗੀ ਹੁਣ ਕਦੋਂ ਵਾਰੀ ਆਊ ਇਹਨਾਂ ਦੀ। ਹੁਣ ਇਹੋ ਜਿਹੀ ਠੰਡ 'ਚ ਕਿਹੜਾ ਰਗੜੂਗਾ ਇਹਨਾਂ ਨੂੰ ਬੈਠ ਕੇ।
ਹਾਏ, ਬਿੱਲੀ ਕਿੱਥੇ ਗਈ? ਕਿੱਥੇ ਗਿਆ ਸਾਡਾ ਕਾਕਾ ਨਿੱਕਾ ਜਿਹਾ? ਹਈ, ਨਹਾ ਧੋ ਕੇ ਪਿਆ, ਗੋਰਾ ਹੋ ਗਿਆ ਓਏ। ਨਹਾ ਲਿਆ ਅੱਜ? ਗੋਰਾ ਹੋ ਗਿਆ। ਸ਼ੈਂਪੂ ਲਾ ਲਿਆ ਯਾਰ ਨੇ ਅੱਜ।
ਮੈਂ ਕੁੱਤ ਲਾਇਆ।
ਖੁਦ ਲਾਇਆ ਯਾਰ ਨੇ ਸ਼ੈਂਪੂ, ਖੁਦ ਲਾਇਆ। ਰੋਟੀ ਖਾ ਲਈ ਨਹਾ ਕੇ। ਉਹ ਵਾਲਾਂ ਨੂੰ ਇੱਕਣ ਪੈ ਨਾ ਯਾਰ, ਤੇਰੇ ਵਾਲਾਂ 'ਚ ਬਹੁਤ ਗੁਲਝਾਂ ਪੈ ਜਾਣੀਆਂ ਨੇ। ਉੱਠ ਖੜ, ਉੱਠ ਕੇ ਬਹਿ ਜਾ 2 ਮਿੰਟ ਵੀਰਾ ਬਣ ਕੇ।
ਮੈਨੂੰ ਲਿੱਕੂ ਆ ਰਿਹਾ, ਮੈਨੂੰ ਲਿੱਕਾ
ਹੈਂ, ਨਿੱਘ ਤਾਂ ਆ ਗਿਆ ਉਹ, ਵਧੀਆ। ਚੱਲ ਹਾਂ, ਉੱਠ ਕੇ ਬਹਿ ਜਾ ਵੀਰ ਬਣ ਕੇ। ਤੇ ਮੈਂ ਖਾ ਲਵਾਂ ਰੋਟੀ। ਮੈਂ ਮੱਕੀ ਦੀਆਂ ਰੋਟੀਆਂ, ਮੇਰੀ ਆਹ ਰੋਟੀ ਪੂਰੀ ਰੜ ਗਈ। ਮੈਂ ਪਤਾ ਨਹੀਂ ਕੀ ਹੱਥ ਧੋਣ ਲੱਗ ਗਈ, ਰੋਟੀ ਰਾੜਨੀ ਰੱਖ ਕੇ ਭੁੱਲ ਗਈ। ਤੇ ਹੁਣ ਮੈਂ ਰੋਟੀ ਖਾ ਲਵਾਂ ਸਾਗ ਨਾਲ, ਤੇ ਰੋਟੀ ਖਾ ਲਵਾਂ ਮੈਂ ਸਾਗ ਨਾਲ। ਤੇ ਮੈਂ ਗੜਵੀ ਲੱਸੀ ਦੀ ਬਣਾ ਲਿਆਂਦੀ, ਲੱਸੀ ਪੀਵਾਂਗੇ ਅੱਜ ਆਪਾਂ, ਦਹੀਂ ਤਾਂ ਖਾ ਨਹੀਂ ਹੁੰਦਾ। ਹੈਲੋ ਜੀ, ਹੈਲੋ ਜੀ, ਹੈਲੋ ਜੀ। ਠੰਡ ਬਹੁਤ ਜ਼ਿਆਦਾ ਹੈ। ਯਾਰ ਕਹਿੰਦਾ ਹੈਲੋ ਸਤਿ ਸ਼੍ਰੀ ਅਕਾਲ ਕਹਿਤਾ। ਨਹੀਂ ਜੀ, ਮੈਂ ਕਿਹਾ ਨੀਗਾ। ਨਹੀਂ ਜੀ, ਮੈਂ ਕਿਹਾ ਨੀਗਾ। ਮੇਰੀ ਰੋਟੀ ਠੰਡੀ ਹੋਈ ਜਾਂਦੀ ਹੈ।
ਕਾਰ ਮਾਰ ਮੂਰੇ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਤੇ ਹੁਣ ਮੇਰੀ ਰੋਟੀ ਪਾਈ ਹੋਈ ਆ। ਆਹ ਲੱਸੀ ਡੋਲਤੀ ਹੋਣੀ ਆ ਮੈਂ ਮਾਰ ਕੇ ਕੁਰਸੀ 'ਚ ਪੈਰ।
ਆ ਕੀ? ਨਹੀਂ,
ਬਚ ਗਈ, ਬਚ ਗਈ, ਬਚ ਗਈ। ਤੇ ਮੈਂ ਹੁਣ ਮੇਰੀ ਰੋਟੀ ਪਾਈ ਪਈ ਆ ਤੇ ਮੈਂ ਖਾ ਲਵਾਂ, ਠੰਡੀ ਹੋਈ ਜਾਂਦੀ ਆ। ਤੇ ਜਹਾਰ ਨੇ ਖਾ ਲਈ, ਇਹਦੇ ਡੈਡੀ ਨੇ ਖਾ ਕੇ ਟੋਕਾ ਵੀ ਕਰਤਾ। ਤੇ ਚਲੋ ਜੀ, ਪਰ ਫੇਰ ਮਿਲਦੇ ਆ।
ਡੈਡੀ ਸਾਡਾ ਬੜਾ ਤੇਜ਼ ਆ।
ਡੈਡੀ ਵਾਲਾ ਤੇਜ਼ ਆ ਉਹ। ਯਾਰ ਸਿੱਧਾ ਬਹਿ ਜਾ। ਇਹ ਕਿਵੇਂ ਬਾਹੂੰਗੀ ਕਿਵੇਂ ਮੈਂ ਐਡੇ ਐਡੇ ਕੰਬਲਾਂ ਦੇ ਵਿੱਚ?
ਆਪਦੀ ਤਾਂ ਬੈਠੇ ਹੀ।
ਫਿਰ ਮੈਂ ਕੀ ਕਰਾਂ, ਮੈਂ ਵੀ ਲੈ ਲਿਆ, ਮੈਨੂੰ ਵੀ ਠੰਡ ਲੱਗਦੀ ਸੀ। ਮੈਂ ਬਾਹਰੋਂ ਆਈ ਸੀ, ਮੈਨੂੰ ਉੱਥੇ ਠੰਡੀ ਹਵਾ 'ਚ ਤੇਰੇ ਡੈਡੀ ਨੇ ਨਹਾਉਣਾ ਸੀ, ਅੱਗ ਪਾ ਕੇ ਆਈ। ਪਾਣੀ ਇੰਨੀ ਛੇਤੀ ਠੰਡਾ ਹੋ ਗਿਆ, ਰਿੱਝਦਾ ਪਿਆ ਸੀ। ਇੱਕ ਮਿੰਟ ਉਹਨਾਂ ਨੂੰ ਉਹ ਕਰਾ ਲਾ, ਚੀਰਮੀ ਕਢਾ ਲਾ, ਫਿਰ ਅੱਧੇ ਅੱਧੇ ਕਰਕੇ ਗੁਲਝਾ ਹੁੰਦੇ। ਇਹ ਛੇਤੀ ਨਿਕਲ ਜਾਣੀ ਨੇ ਗੁਲਝਾ। ਪਤਾ ਕਿੰਨੇ ਦਿਨਾਂ ਬਾਅਦ ਸਿਰ ਵਾਹੁਣ ਲੱਗਿਆ? ਕਿੱਦਣ ਸੀਗੀ?
ਮੇਰੇ ਤਾਂ ਮੱਟ ਮੀਡੀਅਮ ਸਟਾਰਟ ਕਰ ਲੈਂਦੇ।
ਸੈਚਰਡੇ ਨੂੰ ਸੀ। ਲਓ ਜੀ, ਪੂਰੀ ਜੱਦੋ ਜਹਿਦ ਦੇ ਨਾਲ ਜੁਝਾਰ ਦੇ ਵਾਲ ਜਿਹੜੇ ਵਾਹਤੇ, ਦੇਖੋ ਕਿੰਨੇ ਸੋਹਣੇ ਵਾਲ ਬਣ ਗਏ। ਚਮਕ ਮੈਂ ਚਮਕ ਮੈਂ ਜੂੜਾ ਨਹੀਂ ਕਰਿਆ ਇਹਨੇ, ਪੱਗ ਬੰਨਣੀ ਆ, ਉਹ ਕਰਿਆ ਆਲੇ ਦੁਆਲੇ ਲਪੇਟਿਆ ਵਾਲ ਉਹ ਕਰਕੇ।
ਉਹ ਇਹਦੇ ਵਿੱਚ ਜੇ ਕਾਲੀ ਪੱਗ ਕਿਨੇ ਜਜੂ ਦੀ।
ਉਹ ਕਾਲੀ ਪੱਗ ਸੋਹਣੀ ਲੱਗ ਜਾਣੀ ਆ, ਪਰ ਹੁਣ ਮੇਰੇ ਕੋਲ ਇੱਥੇ ਹੋਰ ਹੈ ਨਹੀਂ ਕੋਈ।
ਵੱਡੀਆਂ ਵੱਡੀਆਂ ਨੇ ਵੀਰੇ ਵਾਲੀਆਂ।
ਡੈਡੀ ਆੜੀ ਕੋਈ ਹੁੰਦੀ।
ਡੈਡੀ ਵਾਲੀ ਵੀ ਤਾਂ ਪੱਗ ਵੱਡੀ ਹੋ ਗਈ। ਲਓ ਕਰ ਲਓ ਗੱਲ, ਸੁਣ ਲਓ, ਦੇਖ ਲਓ। ਮੇਰੀ ਆਪਦੀ ਹਾਲਤ ਬੁਰੀ ਹੋਈ ਪਈ ਆ, ਉਹ ਹੋ ਗਈ, ਮੈਂ ਥੱਕ ਗਈ ਇਹਦੇ ਵਾਲ ਪਾਉਂਦੇ ਪਾਉਂਦੀ।
ਵੀਰਾ ਵੱਤ ਵੜ, ਵੀਰਾ ਵੱਤ ਵੜ।
ਚਲੋ ਹੁਣ ਪਹਿਲਾਂ ਇਹਦੀ ਪੱਗ ਦੀ ਪੂਣੀ ਕਰਕੇ ਲੈ ਕੇ ਆਵਾਂ, ਫਿਰ ਇਹਦੇ ਪੱਗ ਬੰਨਾਂ। ਠੀਕ ਆ, ਰਾਹ ਚ ਮੈਂ ਕਰਨਾ ਚਾਦਰ ਚੁੱਦਰ ਝਾੜ ਕੇ ਵਿਛਾਉਣੀ ਹੈ। ਆ ਜਾ ਉਰੇ। ਵਾਹਿਗੁਰੂ ਧੰਨ ਵਾਹਿਗੁਰੂ।
ਐਨਕ ਤੇ ਨਹੀਂ ਆਉਣੀ ਚਾਹੀਦੀ।
ਸਭ ਬਥੇਰੀ ਉੱਤੇ ਚੱਕ ਦੇਣੀ। ਇੱਧਰ ਨੂੰ ਦੇਖ ਲੈ ਮੇਰੇ ਵੱਲ ਨੂੰ। ਵਾਹਿਗੁਰੂ ਧੰਨ ਵਾਹਿਗੁਰੂ।
ਪਿੱਛੇ ਰੂਹਾ।
ਸ਼ੀਸ਼ੇ 'ਚ ਬਾਅਦ ਚ ਦੇ ਲਈ, ਬਾਅਦ ਚ ਦੇ ਲਈ, ਪਹਿਲਾਂ ਉਹ ਕਰ ਲਓ। ਆਪ ਬੰਨਣੀ ਸਿੱਖ ਲਾ, ਹੁਣ ਵੱਡਾ ਹੋ ਗਿਆ।
ਤੇ ਨਾਲ ਮੈਂ ਬੜਾ ਹੋ ਗਿਆ। ਇੱਥੋਂ ਆ ਤੇ ਕਹਿੰਦਾ ਰਾਤੀ ਮੰਮੀ ਨੂੰ ਦੀ ਪੱਗ ਬੰਨਣੀ ਆਉਂਦੀ।
ਮੰਮੀ ਨੂੰ ਉਹ ਕੰਮ ਕਿਹੜਾ ਜਿਹੜਾ ਨਹੀਂ ਆਉਂਦਾ? ਉਹ ਮੰਮੀ ਉਹ ਕਾਹਦੀ ਜਿਹਨੂੰ ਅੱਧੇ ਕੰਮ ਆਏ। ਜਵਾਕਾਂ ਦੀ ਖੁਸ਼ੀ ਲਈ ਸਾਰੇ ਕੰਮ, ਨਾਲੇ ਪੱਗ ਬੰਨਣੀ ਤਾਂ ਸਿੱਖਣੀ ਚਾਹੀਦੀ ਆ। ਅੱਜ ਤੇਰੇ ਡੈਡੀ ਨੂੰ ਵੀ ਕਹਿਣਾ ਪੱਗ ਬੰਨ, ਮੈਂ ਇੱਥੇ ਕੱਢ ਕੇ ਰੱਖੀਆਂ ਨੇ।
ਕਾਲੀ ਪੱਗ।
ਕਾਲੀ ਬੰਨੋ, ਜਿਹੜੀ ਮਰਜ਼ੀ ਬੰਨੋ, ਪੱਗ ਬੰਨੋ।
ਹੁਣ ਮੈਂ ਰੋਜ਼ ਬੰਨਿਆ ਕਰੂ।
ਵੀਰਾ ਨਿੱਕਾ ਜਿਹਾ ਸੀ ਜੱਦਾ ਦੇ ਲਾ ਆਪੇ।
ਚੂੜੇ ਵਾਲੀ ਤਾਂ ਨਹੀਂ ਹੈ।
ਨਾ ਜੂੜਾ ਕਿੱਥੇ, ਆਲੇ ਦੁਆਲੇ ਵਿਹੜਿਆ ਤਾਂ ਹੈਗਾ।
ਇਹ ਉੱਤੇ ਨੂੰ ਕਿਉਂ ਖੜਾ?
ਉਹ ਤਾਂ ਹੁਣ ਤੇਰੇ ਵਾਲ ਏਡੇ ਏਡੇ ਨੇ, ਉਹ ਤਾਂ ਹੋਊਗਾ ਹੀ। ਫਿਰ ਕੀ ਹੋ ਗਿਆ? ਜੇ ਜਿਹਦੇ ਜੂੜਾ ਉਹੀ ਪੱਗ ਬੰਨੂ, ਨਹੀਂ ਜਿਹਨੇ ਵਾਲ ਪਟੇ ਕਰਿਆ ਨੇ ਉਹਨੂੰ ਕੀ ਲੋੜ ਆ? ਜਾਂ ਡੈਡੀ ਨੇ ਚਾਹ ਬਣਾ ਲਈ ਨਾ ਕੇ ਆ ਕੇ।
ਮੰਮੀ ਦਾ ਪਾਣੀ ਚਾਹੀਦੀ ਤੇ।
ਕਿ ਮੰਮੀ ਕਦੇ ਬਣਾਵੇ? ਮੰਮੀ ਨੇ ਹੋਰ ਕੰਮ ਨਹੀਂ ਕਰੇ। ਘੰਟਾ ਤਾਂ ਹੋ ਗਿਆ ਇਹਦੇ ਤੇ ਲੱਗੀ ਨੂੰ, ਹਾਲੇ ਮੰਮੀ ਚਾਹਾਂ ਵੀ ਬਣਾ ਬਣਾ ਦਵੇ ਇਹਨਾਂ ਨੂੰ। ਚੱਲ ਉੱਠ ਇੱਥੋਂ, ਆ ਬੈੱਡ ਝਾੜੀਏ।
ਮੈਂ ਤਾਂ ਵੀਰੇ ਨੇ ਆਤੇ ਬੰਨਣਾ।
ਆ ਲਓ, ਆ ਟੇਬਲ ਤੇ ਰੱਖ ਦੋ।
ਝੂਠ ਮਾ ਡੈਡੀ ਆ ਕੇ ਪੱਗ ਬੰਨ।
ਲੈ
ਲਾ ਪਈ।
ਹਾਂ, ਤੇਰੇ ਬੂਟ ਆ ਉਰੇ ਹੀ ਨੇ ਖਨੀ ਆ ਪਏ ਆ। ਇਹ ਬੈੱਡ ਥੱਲੇ ਬਾੜ ਦੇ ਆ, ਚੱਕ ਦਿਖਾਈ ਇੱਧਰ ਵਿਊਅਰਸ ਨੂੰ ਦਿਖਾ ਦੇ। ਸੋਹਣਾ ਲੱਗਦਾ ਨਾ, ਨਹਾ ਕੇ ਵਿੱਚ ਹੀ ਟਾਵਲ ਸਾਰਾ ਕੁਛ। ਹਾਏ ਹਾਏ, ਗਿੱਲਾ ਪਿਆ।
ਹੁਣ ਠੀਕ ਆ, ਹੁਣ ਠੀਕ ਆ। ਮੈਂ ਹੁਣ ਇਹ ਤੋਂ ਨਹੀਂ ਉੱਠ ਉੱਤਾ।
ਕੰਬਲਾਂ ਦਾ ਕਿਵੇਂ ਗਾਹ ਪਾਇਆ।
ਇਹਨੂੰ ਤਾਂ ਕੱਲ ਹੀ ਕਰੂੰਗਾ ਮੈਂ ਹੁਣ ਬੈਠ ਤੇ ਸਾਹਮਣੇ।
ਕਰ ਲਈ ਹੁਣ ਬੈਠ ਕੇ, ਹੁਣ ਤਾਂ ਕੀ ਕਰਨਾ, ਕਿੱਧਰ ਨੂੰ ਜਾਣਾ
ਨਹੀਂ, ਕੱਲ ਨੂੰ ਕਰੂੰਗਾ। ਹੁਣ ਤਾਂ ਸਾਰਾ ਦਿਨ ਕਰੂੰਗਾ।
ਸਾਰਾ ਦਿਨ ਕਿਤੇ, ਹੁਣ ਕੀ ਕਰਨਾ ਵਿਹਲੇ।
ਹੁਣ ਵਿਹਲੇ।
ਆੜੋ ਪਜਾਮਾ ਕੋ ਚੱਲਦਾ ਕੰਮ ਕਰੋ, ਮੈਨੂੰ ਟੋਕਾਂ ਤੇ ਮਾਈਆਂ ਜੀ ਦਾ।
ਓਏ ਹੋਏ, ਕਿੱਧਰ ਬਹਿਣਾ ਜਾ ਰੇ ਹੁਣ?
ਉੱਧਰ ਕਿਉਂ?
ਉੱਧਰ ਬਹਿਣਾ, ਜਿੱਥੇ ਮਰਜ਼ੀ ਬਹਿ ਜਾ, ਪਰ ਬਹਿ ਜਾ, ਬਾਹਰ ਬਹੁਤ ਠੰਡ ਆ।
ਭੁੱਖ ਲੱਗੀ ਮੰਮੀ, ਕੀ ਖਾਣ ਨੂੰ ਦਾਦੀ?
ਨਹਾਤਾ ਹੋਇਆ, ਭੁੱਖ ਲੱਗੀ ਆ, ਚਾਹ ਬਣ ਗਈ, ਚਾਹ ਪੀਵੋ। ਕੀ ਖਾਣ ਨੂੰ ਤਾਂ?
ਮੈਂ ਜ਼ਿਆਦਾ ਨਹੀਂ ਪੀਤਾ।
ਕੌਫੀ ਪੀ ਲੈ, ਦੁੱਧ ਪੀ ਲੈ। ਉਹ ਅੱਜ ਤਾਂ ਧੁੱਪ ਨਿਕਲਣੀ ਹੈਗੀ।
ਅੱਜ ਜਾਮਾ ਤਾਂ ਉੱਪਰ ਹੀ ਰੱਖੀ। ਤੁਹਾਨੂੰ ਕਿਵੇਂ ਪਤਾ? ਤੁਸੀਂ ਤਾਂ ਪੈਸਾ ਨਹੀਂ ਦੇਖੀ ਆ।
ਮੈਂ ਉਹਨੂੰ ਕਿਹਾ ਰਜਾਈ ਲੈ ਲਿਆ ਕਰ, ਉਹ ਕਹਿੰਦਾ ਮੈਂ ਤਾਂ ਇਹੀ ਕੰਬਲ ਲੈਣਾ, ਨਾ ਮੈਂ ਕੋਈ ਕੰਬਲ ਹੋਰ ਲਵਾਂ। ਲੈ ਮੈਨੂੰ ਲੱਗਦਾ ਵੀ ਇਹਦੇ ਵਿੱਚ ਠੰਡ ਲੱਗਦੀ ਹੋਊਗੀ।
ਮੰਮੀ,
ਹਾਂਜੀ,
ਐਨਕ ਸਾਹਮਣੇ
ਹਟ ਜਾ ਹੁਣ, ਮੈਂ ਤਾਂ ਆਪਦੇ ਤੇਲ ਵਾਲੇ ਹੱਥ ਨੇ ਹਾਲੇ। ਲਓ ਜੀ, ਆਪਾਂ ਵੀ ਚਾਹ ਪੀ ਲਈਏ, ਤੁਸੀਂ ਵੀ ਪੀ ਲਓ। ਗਰਮਾ ਗਰਮ ਚਾਹ ਬਣਾ ਕੇ ਦਿੱਤੀ ਹੈ ਪਤੀ ਦੇਵ ਨੇ। ਮੈਂ ਯਾਰ ਨੂੰ ਕਿਹਾ ਚਾਹ ਪੀ ਲੈ, ਕਹਿੰਦਾ ਨਾ ਮੈਂ ਨਹੀਂ ਪੀਣੀ।
ਜੈ
ਪਹਿਲਾਂ ਸੰਤਰੇ ਚੱਕਣ ਗਿਆ, ਫਿਰ ਮੂੰਗਫਲੀ ਚੱਕ ਲਿਆ। ਮੈਂ ਵੀ ਰਜਾਈ 'ਚ ਬਹਿ ਜੰਨੀ ਆ, ਮੈਨੂੰ ਕਿਸੇ ਨੇ ਕਹਿਣਾ ਤਾਂ ਹੈ ਨਹੀਂ।
ਬਹਿ ਜਾ ਜੀ,
ਹਾਂ, ਮੈਨੂੰ ਕਿਹੜਾ ਕਿਸੇ ਨੇ ਕਹਿਣਾ ਵੀ ਤੂੰ ਬਹਿ ਜਾ ਆਰਾਮ ਨਾਲ।
ਬਹਿ ਜਾ ਬਈ।
ਰਸੋਈ 'ਚ ਭਾਂਡੇ ਪਏ ਆ।
ਡੈਡੀ ਨੇ ਬਜਾਏ ਨੇ ਚਾਹ ਦੀ ਬਾਤ ਦਿੱਤੀ ਮੰਮੀ ਨੂੰ।
ਅੱਛਾ, ਡੈਡੀ ਵਿਚਾਰਾ, ਮੈਂ ਚਾਹ ਬਣਾ ਕੇ, ਡੈਡੀ ਵਿਚਾਰਾ।
ਮੰਮੀ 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 ਅੱਜ ਡੈਡੀ ਨਾਲ ਲੜ ਗਈ।
ਮੈਂ ਕੀ ਲੜਦੀ ਆ ਡੈਡੀ ਨਾਲ? ਮੈਂ ਤਾਂ ਕੁਛ ਨਹੀਂ ਕਿਹਾ। ਮੈਂ ਉਹ ਕਹਿਨੀ ਆ ਵੀ ਤੁਸੀਂ, ਹਾਏ ਮੇਰੇ ਆਪਦੇ ਵਾਲ ਕਹੇ ਜਿਹੇ ਨੇ ਵੀ ਮੇਰੇ ਤੋਂ ਪਹਿਲਾਂ ਵਿਹਲੇ ਹੋ ਕੇ ਕੰਬਲ 'ਚ ਬੈਠ ਕੇ।
ਅੱਜ ਡੈਡੀ ਨੇ
ਚਲੋ
ਵਿਹਲੇ ਕਿੱਥੇ ਹੋ ਗਏ, ਉਹ ਤੇ ਹਰਾ ਵੱਢੇ ਆ, ਫਿਰ ਟਾਂਟਿਆਂ ਦਾ ਪੰਗਾ ਲੈ ਲਿਆ ਵੱਢਣ ਦਾ।
ਵਧੀਆ ਵਧੀਆ।
ਮੇਰੇ ਕੰਮ ਲੇਟ ਹੋ ਗਏ।
ਟਾਟੇ ਕੀਤੇ।
ਟਾਂਡੇ, ਮੱਕੀ ਦੇ ਟਾਂਡੇ ਰੱਖੇ ਤਾਂ ਹੋਏ ਨੇ, ਅੱਜ ਇਹਨਾਂ ਨੇ ਪੰਗਾ ਲੈ ਲਿਆ ਉਹਨਾਂ ਨੂੰ ਵੱਢਣ ਦਾ, ਇਹ ਲਾਗੇ ਵੱਢਣ ਇਹਨਾਂ।